ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet kaurrai channel ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਆਪਣਾ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਤੇ ਆਪਣਾ ਜਿਹੜਾ ਸੀਗਾ ਧਾਰਾਂ ਦਾ ਟਾਈਮ ਹੋ ਗਿਆ ਸੀਗਾ। ਤੇ ਮੈਂ ਕਿਹਾ ਵੀ ਚਲੋ ਹੈ ਨਾ ਆਪਾਂ ਧਾਰਾਂ ਧੂਰਾਂ ਕੱਢ ਲਈਏ। ਦੁੱਧ ਤਾਂ ਦੋਏ ਦਿੰਦੀਆਂ ਨੇ, ਤੇ ਪਰ ਫਿਰ ਵੀ ਹੈ ਨਾ ਟਾਈਮ ਤਾਂ ਲੱਗ ਹੀ ਜਾਂਦਾ, ਤੁਹਾਨੂੰ ਪਤਾ ਹੈ ਨਾ, ਮੱਲੋ ਮੱਲੀ ਜਿਹੜਾ ਟਾਈਮ ਲੱਗ ਹੀ ਜਾਂਦਾ ਕੰਮ ਨੂੰ, ਚਾਹੇ ਥੋੜ੍ਹਾ ਆ ਚਾਹੇ ਬਹੁਤਾ ਆ ਹੈ ਨਾ, ਟਾਈਮ ਤਾਂ ਲੱਗ ਹੀ ਜਾਂਦਾ ਕੰਮ ਨੂੰ ਫਿਰ ਵੀ। ਅਤੇ ਇੱਥੇ ਜੀ ਆਪਾਂ ਲੱਗ ਗਏ ਸੀ, ਇਹਨਾਂ ਨੂੰ ਉਠਾਲ ਲਿਆ ਸੀ ਡੰਗਰਾਂ ਨੂੰ ਸਾਰਿਆਂ ਨੂੰ, ਅਤੇ ਬੈਠੀਆਂ ਸੀਗੀਆਂ, ਕੱਟੀ ਬੈਠੀ ਸੀਗੀ, ਉਠਾਲ ਕੇ ਮੈਂ ਮਾੜਾ ਪਰੇ ਹੋ ਗਈ ਸੀ। ਮੈਂ ਕਿਹਾ ਵੀ ਛਿੱਟੇ ਮਾਰੂਗੇ, ਪੂੰਛ ਗਿੱਲੀ ਕਰੀ ਫਿਰਦੀ ਸੀ। ਅਤੇ ਮੈਂ ਕਿਹਾ ਵੀ ਇਹਨੂੰ ਉਠਾਲ ਕੇ ਨਾ ਆਪਾਂ ਮਾੜਾ ਪਰੇ ਨੂੰ ਹੋ ਜਾਂਦੇ ਹਾਂ। ਅਤੇ ਜੀ ਇੱਥੇ ਉੱਠ ਖੜ੍ਹੀਆਂ ਸੀਗੀਆਂ, ਪੂੰਛਾਂ ਬਹੁਤ ਘੁਮਾਉਂਦੀਆਂ ਨੇ ਇੱਕ ਤਾਂ ਆਹ ਟਾਈਮ, ਅਤੇ ਕਿਉਂਕਿ ਲਾਈਟ ਹੈ ਨਹੀਂ ਸੀਗੀ, ਲਾਈਟ ਭੱਜੀ ਹੋਈ ਸੀ, ਉਹਦੇ ਕਰਕੇ ਜੀ ਆਪਾਂ ਲਾਈਟ ਉਡੀਕਦੇ ਉਡੀਕਦਿਆਂ ਨੇ ਨਾ ਧਾਰਾਂ ਵੀ ਥੋੜ੍ਹੀਆਂ ਜਿਹੀਆਂ ਲੇਟ ਹੋ ਗਏ ਸੀਗੇ, ਕਿਉਂਕਿ ਮੀਂਹਾਂ ਕਰਕੇ ਹੈ ਨਾ ਕੁਛ ਫਿਰ ਐਂ ਹੁੰਦਾ ਨਾ ਮੱਛਰ ਜਿਹਾ ਹੋ ਜਾਂਦਾ, ਮੱਖੀ ਜਿਹੀ ਬਾਹਲੀ ਤੰਗ ਕਰਦੀ ਆ ਆਹ ਟਾਈਮ ਇਹਨਾਂ ਨੂੰ। ਇੱਕ ਨਾ ਮੋਟੀ ਮੋਟੀ ਜਿਹੀ ਮੱਖੀ ਆ, ਵੱਡੀ ਵੱਡੀ ਹੁੰਦੀ ਕਈ ਵਾਰੀ, ਉਹ ਮੱਖੀ ਬਾਹਲਾ ਤੰਗ ਕਰਦੀ ਆ ਇਹਨਾਂ ਨੂੰ, ਅਤੇ ਫਿਰ ਇਹ ਖੜ੍ਹਦੀਆਂ ਨਹੀਂ ਹੈਗੀਆਂ ਟਿਕ ਕੇ। ਫਿਰ ਮੈਂ ਕਿਹਾ ਵੀ ਚਲੋ ਪਹਿਲਾਂ ਹੈ ਨਾ ਆਪਾਂ ਧੂੰਆਂ ਹੀ ਕਰ ਲੈਂਦੇ ਹਾਂ, ਵੀ ਧੂੰਆਂ ਕਰਕੇ ਜਿਹੜਾ ਮਾੜਾ ਮੋਟਾ ਧੂੰਆਂ ਤਾਂ ਵੀ ਲੱਗੂਗਾ ਹੀ ਇਹਨਾਂ ਨੂੰ ਹੈ ਨਾ, ਵੀ ਹਵਾ ਜਿਹੀ ਦੇ ਨਾਲ। ਅਤੇ ਵੀ ਚਲੋ ਆਪਾਂ ਧੂੰਆਂ ਕਰਕੇ ਪਹਿਲਾਂ ਫਿਰ ਧਾਰਾਂ ਚੋਂਦੇ ਹਾਂ। ਮੈਂ ਇੱਥੇ ਲੱਗ ਗਈ ਸੀਗੀ ਧੂੰਆਂ ਕਰਨ, ਕਿਉਂਕਿ ਫਿਰ ਐਂ ਹੁੰਦਾ ਨਾ ਫਿਰ ਟਿਕ ਕੇ ਜੇ ਖੜ੍ਹ ਜਾਂਦੀਆਂ ਨੇ ਮਾੜੀ ਜਿਹੀਆਂ, ਫਿਰ ਬਾਹਲੀ ਪੂੰਛਾਂ ਜਿਹੀਆਂ ਨਹੀਂ ਮਾਰਦੀਆਂ ਹੈਗੀਆਂ, ਹਿੱਲਦੀਆਂ ਨਹੀਂ ਹੈਗੀਆਂ, ਟੱਪਦੀਆਂ ਨਹੀਂ ਹੈਗੀਆਂ। ਨਹੀਂ ਜਿਹਨੇ ਧਾਰ ਚੋਣੀ ਜਿਹੜੀ ਉਹ ਖੜ੍ਹਦੀਆਂ ਨੇ, ਜੇ ਫਿਰ ਦੂਈਆਂ ਟੱਪੀ ਜਾਂਦੀਆਂ ਨੇ, ਫਿਰ ਨਾਲ ਖੜ੍ਹੇ ਡੰਗਰ ਨੂੰ ਵੀ ਫਿਰ ਟਪਾ ਲੈਂਦੀਆਂ ਨੇ ਇਹ। ਫਿਰ ਪਤਾ ਨਹੀਂ ਹੁੰਦਾ ਕਈ ਵਾਰ ਡੰਗਰ ਜੀ ਹੈ ਨਾ ਮਾਰੇ ਮੂਰੇ, ਫਿਰ ਪਤਾ ਨਹੀਂ ਲੱਗਦਾ ਹੈਗਾ। ਤਾਂ ਕਰਕੇ ਜਿਹੜਾ ਆਪਾਂ ਨੇ ਪਹਿਲਾਂ ਧੂੰਆਂ ਕਰ ਲਿਆ ਸੀਗਾ। ਅਤੇ ਲਾਈਟ ਭੱਜੀ ਹੋਈ ਸੀ ਆਪਣੇ ਸਵੇਰ ਦੀ, ਆਈ ਓ ਨਹੀਂ ਸੀਗੀ, ਕਾਫੀ ਟਾਈਮ ਹੋ ਗਿਆ ਸੀਗਾ। ਫਿਰ ਹਾਰ ਕੇ ਮੈਂ ਕਿਹਾ ਵੀ ਖਬਰਾਂ ਕਦ ਆਉਣੀ ਆ ਕਦ ਨਹੀਂ, ਮੈਂ ਕਿਹਾ ਵੀ ਧਾਰਾਂ ਨੂੰ ਫਿਰ ਜ਼ਿਆਦਾ ਹਨੇਰਾ ਹੋਣ ਲੱਗ ਜਾਣਾ ਹੈ ਨਾ, ਵੀ ਧਾਰਾਂ ਚੋ ਕੇ ਜਿਹੜਾ ਆਪਾਂ ਵਿਹਲੇ ਹੋ ਜਾਈਏ ਹੁਣ। ਇੱਥੇ ਮੈਂ ਜੀ ਚੱਕ ਲਈ ਸੀ ਬਾਲਟੀ ਅਤੇ ਕੈਨੀ, ਅਤੇ ਉੱਥੇ ਪੱਖਾ ਮੈਂ ਰੱਖਤਾ ਸੀਗਾ ਪਲੱਗ ਲਾ ਕੇ। ਮੈਂ ਕਿਹਾ ਵੀ ਜੇ ਲਾਈਟ ਆ ਗਈ ਬਾਈ ਚਾਂਸ ਹੈ ਨਾ, ਚੱਲ ਪਊਗਾ, ਚਲੋ ਵੀ ਹਵਾ ਜਿਹੀ ਲੱਗੂਗੀ, ਨਾਲੇ ਧੂੰਆਂ ਜਿਹਾ ਚੱਲ ਹੈ ਨਾ ਇੱਧਰ ਨੂੰ ਹੋਣ ਲੱਗ ਜੂਗਾ। ਅਤੇ ਆਪਾਂ ਲੱਗ ਗਏ ਸੀਗੇ ਇੱਥੇ ਜੀ ਧਾਰ ਚੋਣ।
ਇੱਦਾਂ। ਅਤੇ ਧਾਰਾਂ ਵਗੈਰਾ ਤਾਂ ਜੀ ਆਪਾਂ ਵਿਆਹ ਤੋਂ ਬਾਅਦ 'ਚ ਲੱਗਿਆ ਕਰਨ, ਪਹਿਲਾਂ ਨਹੀਂ ਸੀ ਕਦੇ ਵੀ ਕੀਤਾ ਹੈਗਾ। ਅਤੇ ਪਹਿਲਾਂ ਬਹੁਤ ਮਤਲਬ ਕਰਦੇ ਜ਼ਰੂਰ ਸੀਗੇ ਪੇਕੇ, ਜਾਣੀ ਕਿ ਸੀਗੇ ਡੰਗਰ, ਐ ਨਹੀਂ ਸੀਗਾ ਵੀ ਹਾਂ ਮਤਲਬ ਕਿ ਧਾਰਾਂ ਧੂਰਾਂ ਦਾ ਕਰਦੀ ਸੀਗੀ, ਨਹੀਂ, ਕਦੇ ਕਦਾਈ ਮਤਲਬ ਕਿ ਪੱਠੇ ਵਗੈਰਾ ਪਾ ਲੈਣੇ ਹੈ ਨਾ, ਉੱਦਾਂ ਦਾ ਕੰਮ ਕਰ ਲੈਂਦੇ ਸੀਗੇ, ਬਟ ਇੰਨਾ ਨਹੀਂ ਸੀ ਵੀ ਹਾਂ ਧਾਰਾਂ ਵਗੈਰਾ। ਧਾਰਾਂ ਦਾ ਮੈਂ ਉਰੇ ਆ ਕੇ ਚਾਅ ਚਾਅ 'ਚ ਸਿੱਖ ਗਈ। ਹੁਣ ਮੈਂ ਹਾਂ ਕਹਿ ਦਿੰਦੀ ਹਾਂ, ਮੈਂ ਕਿਹਾ ਐਵੇਂ ਸਿੱਖੀਆਂ ਮੈਂ ਤਾਂ ਧਾਰਾਂ ਹੈ ਨਾ, ਮੈਂ ਤੂੰ ਤਾਂ ਮੇਰੇ ਗਾਲੇ ਪਾਤੀਆਂ, ਮੈਂ ਹੁਣ ਮੈਨੂੰ ਹੀ ਚੋਣੀਆਂ ਪੈਂਦੀਆਂ ਨੇ। ਪਹਿਲਾਂ ਐਂ ਹੁੰਦਾ ਸੀ, ਮੱਝਾਂ ਹੁੰਦੀਆਂ ਸੀਗੀਆਂ ਆਪਣੇ ਦੋ, ਅਤੇ ਆ ਬੈੜੀ ਹੁੰਦੀ ਸੀਗੀ ਇੱਕ, ਜਿਹੜੀ ਦੀ ਮੈਂ ਧਾਰ ਚੋਣ ਲੱਗੀ ਹੋਈ ਹਾਂ ਜਦ ਤਾਂ। ਫਿਰ ਐਂ ਹੁੰਦਾ ਸੀਗਾ, ਉਦੋਂ ਵੀ ਮੱਝਾਂ ਦੀ ਮੈਂ ਚੋਂਦੀ ਹੁੰਦੀ ਸੀ ਧਾਰ ਅਤੇ ਬੈੜੀ ਦੀ ਨਵੀ ਦੇ ਪਾਪਾ ਚੋ ਲੈਂਦੇ ਹੁੰਦੇ ਸੀਗੇ। ਅਤੇ ਮੈਂ ਕਿਹਾ ਵੀ ਚਲੋ ਹੈ ਨਾ, ਅਤੇ ਹੁਣ ਐ ਨਾ ਹੁਣ ਇਹ ਦੋਏ ਦਿੰਦੀਆਂ ਨੇ ਬੈੜੀਆਂ ਦੁੱਧ, ਅਤੇ ਉਹ ਜਿਹੜੀ ਪਰੇ ਖੜ੍ਹੀ ਹੈ, ਜਿਹਦੀ ਮੈਂ ਧਾਰ ਚੋਣ ਲੱਗੀ ਹੋਈ, ਉਹਦੇ ਨਾਲ ਖੜ੍ਹੀ ਹੈ ਪਰਲੇ ਪਾਸੇ ਲਾਲ ਜਿਹੀ ਕੱਟੀ ਦੇ ਨਾਲ ਜਿਹੜੀ, ਇਹਦੀ ਨਵੀਂ ਦੇ ਪਾਪਾ ਚੋਂਦੇ ਹੁੰਦੇ ਸੀਗੇ। ਅਤੇ ਇਹ ਹੁਣ ਦੁੱਧੋਂ ਹਟ ਗਈ। ਇਹ ਹੈ ਜੀ ਸੂਣੇ ਵਾਲੀ, ਤਾਂ ਕਰਕੇ ਜਿਹੜੀ ਇਹ ਆਪਾਂ ਨੇ ਹੁਣ ਛੱਡਤੀ ਆ। ਅਤੇ ਮੈਂ ਕਿਹਾ ਵੀ ਐ ਨਾ ਫਿਰ ਜੇ ਆਪਾਂ ਡੰਗਰ ਨੂੰ ਪਹਿਲਾਂ ਨਾ ਛੱਡੀਏ ਥੋੜ੍ਹਾ ਚਿਰ, ਫਿਰ ਅੱਗੇ ਗਾਹਾਂ ਦੇ ਸੂਏ ਦੁੱਧ ਘੱਟ ਦਿੰਦਾ ਡੰਗਰ ਹੈ ਨਾ। ਅਤੇ ਘੱਟ ਵੀ ਗਈ ਸੀ ਇਹ ਦੁੱਧ ਕਾਫੀ। ਇਹ ਨੇ ਜਿਹੜੀ ਮੈਂ ਚੋਣ ਲੱਗੀ ਹੋਈ ਆ, ਅਤੇ ਇੱਕ ਇੱਧਰ ਚਿੱਟੀ ਅਤੇ ਕਾਲੀ ਜਿਹੀ ਇਹਦੇ ਨਾਲ ਖੜ੍ਹੀ ਆ, ਇਹਨੇ ਆਪਣੇ ਘਰ ਦੀਆਂ ਪਾਲੀਆਂ ਹੋਈਆਂ ਗਾਈਆਂ। ਇਹ ਇੱਦਾਂ ਹੈ ਜੀ, ਇਹਨਾਂ ਨੂੰ ਨਾ ਪੂਰਾ ਤੇ ਵੀ ਚਾਹੇ ਚੋਈ ਚੱਲੋ। ਆਹ ਤਾਂ ਜਿਹੜੀ ਮੈਂ ਚੋਂਦੀ ਆ ਨਾ, ਮਤਲਬ ਕਿ ਹੁਣ ਤਾਂ ਚਲੋ ਥੋੜ੍ਹਾ ਜਿਹਾ ਹੈ ਨਾ ਇਹਦਾ ਫਰਕ ਪੈ ਗਿਆ, ਪਰ ਫਿਰ ਵੀ ਹੈ ਨਾ ਇਹ ਨਾ ਉਹ ਹੋ ਜਾਂਦਾ ਵਾ, ਜੇ ਇਹਨਾਂ ਨੂੰ ਛੱਡ ਦਿੰਦੇ ਹਾਂ ਅਸੀਂ ਪਹਿਲਾਂ, ਏਖੜਾ ਲਾ ਕੇ ਇਹ ਬਿਮਾਰ ਹੋ ਜਾਂਦੀਆਂ ਨੇ। ਏਖੜਾ ਲੱਗ ਜਾਂਦਾ ਵਾ, ਜਿਵੇਂ ਆਪਾਂ ਕਹਿ ਦਈਏ ਵੀ ਤਿੰਨ ਚਾਰ ਡੰਗ ਇਕੱਠੇ ਹੋ ਜਾਣ ਹੈ ਨਾ, ਛੱਡ ਦਈਏ ਅਸੀਂ ਦੁੱਧ, ਹਾਂ ਵੀ ਹੁਣ ਸੂਣੇ ਵਾਲੀਆਂ ਨੇ, ਟਾਈਮ ਨੇੜੇ ਆਈ ਜਾਂਦਾ, ਫਿਰ ਉਹ ਬਿਮਾਰ ਹੋ ਜਾਂਦੀਆਂ ਨੇ ਇਹ। ਫਿਰ ਇਹਨਾਂ ਨੂੰ ਫਿਰ ਵੀ ਸਾਨੂੰ ਨਾ ਮਤਲਬ ਕਿ 3-4 ਦਿਨਾਂ ਬਾਅਦ ਇੱਕ ਡੰਗ ਸਾਨੂੰ ਚੋਣੀਆਂ ਪੈਂਦੀਆਂ ਨੇ ਇਹ, ਕਿ ਥੋੜ੍ਹੇ ਜਿਹਾ ਟਾਈਮ ਇਹ ਛੱਡ ਹੁੰਦੀਆਂ ਨੇ, ਇਹ ਤਾਂ ਬਾਹਲਾ ਟਾਈਮ ਨਹੀਂ ਛੱਡ ਹੁੰਦੀ ਹੈਗੀ ਇਹ। ਤਾਂ ਕਰਕੇ ਉਹਨੂੰ ਤਾਂ ਕਾਫੀ ਟਾਈਮ ਹੋ ਗਿਆ ਜਿਹੜੀ ਪਰੇ ਖੜ੍ਹੀ ਕੱਟੀ ਦੇ ਨਾਲ ਛੱਡੀ ਨੂੰ, ਉਹ ਦੁੱਧ ਆਪਣੇ ਆਪ ਹੀ ਘਟਾ ਗਈ ਸੀ। ਅਤੇ ਫਿਰ ਅਸੀਂ ਕਿਹਾ ਵੀ ਹੁਣ ਇਹਨੂੰ ਛੱਡ ਦਿੰਦੇ ਹਾਂ ਆਪਾਂ ਹੈ ਨਾ, ਐਵੇਂ ਕੀ ਫਾਇਦਾ, ਬਾਲਟੀ ਲਬੇੜਨੇ ਵਾਲਾ ਕੰਮ ਹੋ ਜਾਂਦਾ ਵਾ, ਕਹਿ ਲਓ ਜਿਵੇਂ ਵੀ ਛੱਡਣ 'ਚ ਭਲਾਈ ਆ। ਇੱਥੇ ਜੀ ਆਪਾਂ ਨੇ ਕਦੇ ਧਾਰ ਚੋ ਲਈ ਸੀਗੀ, ਅਤੇ ਚੋਣ ਤੋਂ ਬਾਅਦ ਵਿੱਚ ਹੈ ਨਾ, ਚਲੋ ਜੀ ਹੁਣ ਕੰਮ ਨੇ ਘਰ ਦੇ ਤਾਂ ਹੁਣ ਆਪਾਂ ਨੂੰ ਕਰਨੇ ਹੀ ਪੈਣਾ। ਜੇ ਆਪਾਂ ਕਹੀਏ ਵੀ ਆਪਾਂ ਪਹਿਲਾਂ ਨਹੀਂ ਕੀਤੇ ਹੈਗੇ ਕਦੇ, ਆਪਾਂ ਨਹੀਂ ਕਰਨੇ ਹੈਗੇ, ਇਹ ਕਿਹੜਾ ਕਿਸੇ ਹੋਰ ਨੇ ਆ ਕੇ ਕਰਨੇ ਨੇ ਹੈ ਨਾ। ਜਿਹਨੇ ਨਾ ਆਪਦਾ ਸਮਝ ਲਿਆ, ਉਹ ਤਾਂ ਕਰੂਗਾ ਸਾਰੇ ਕੰਮ ਹੈ ਨਾ। ਜਿਹਨੇ ਆਪਦਾ ਨਹੀਂ ਸਮਝਿਆ, ਉਹਨੇ ਤਾਂ ਕੀ ਕਰਨਾ ਆ। ਅਤੇ ਹਾਸਾ ਮਖੌਲ ਇੱਕ ਪਾਸੇ ਵੀ ਹਾਂ ਮੈਂ ਤਾਂ ਐਵੇਂ ਸਿੱਖੀਆਂ ਨੇ ਹੈ ਨਾ।
ਤੇ ਚਲੋ ਜੇ ਆਪਾਂ ਕੋਈ ਕੰਮ ਸਿੱਖਦੇ ਹਾਂ ਹੈ ਨਾ, ਤਾਂ ਆਪਣੇ ਹੀ ਕੰਮ ਆਉਂਦਾ, ਕਿਹੜਾ ਕਿਸੇ ਹੋਰ ਦੇ ਕੰਮ ਆਉਂਦਾ ਆ। ਅਤੇ ਇੱਥੇ ਜੀ ਮੈਂ ਲੱਗ ਗਈ ਸੀਗੀ ਦੂਜੀ ਵੈੜੀ ਦੀ ਧਾਰ ਚੋਣ। ਮੈਂ ਪੱਖਾ ਪਰੇ ਨੂੰ ਫੇਰ ਘੁਮਾ ਲਿਆ ਸੀ, ਮੈਂ ਕਿਹਾ ਵੀ ਲਾਈਟ ਦਾ ਕੀ ਪਤਾ, ਉਹਦੀ ਚੋਂਦੀ ਨੂੰ ਤਾਂ ਆਈ ਨਹੀਂ ਹੈਗੀ ਲਾਈਟ। ਮੱਖੀਆਂ ਇੱਕ ਦੰਦੀ ਨਾ ਬਹੁਤ ਵੱਢਦੀਆਂ ਨੇ, ਤਿੱਖੀ ਤਿੱਖੀ ਜਿਹੀ ਦੰਦੀ ਵੱਢਦੀਆਂ ਨੇ, ਖਾ ਜਾਂਦੀਆਂ ਨੇ ਬੰਦੇ ਨੂੰ ਵੀ ਇਹ ਧਾਰ ਚੋਂਦਿਆਂ ਨੂੰ। ਅਤੇ ਇੱਥੇ ਆਪਾਂ ਲੱਗ ਗਏ ਸੀ ਇਹਦੀ ਵੀ ਧਾਰ ਚੋਣ। ਮੈਂ ਕਿਹਾ ਚਲੋ ਹੈ ਨਾ, ਉਹਦੇ ਥਣ ਛੋਟੇ ਨੇ ਜਿਹਦੀ ਮੈਂ ਪਹਿਲਾਂ ਚੋਈ ਹੈ ਧਾਰ, ਮਤਲਬ ਕਿ ਹੱਥ 'ਚ ਆ ਜਾਣ, ਪਤਲੇ ਨੇ ਕਹਿ ਲਓ ਤੁਸੀਂ, ਅਤੇ ਇਹਦੇ ਥਣ ਮੋਟੇ, ਜਿਵੇਂ ਆਪਣੇ ਮੱਝਾਂ ਦੇ ਹੁੰਦੇ ਨੇ ਥਣ ਲੰਬੇ ਲੰਬੇ ਮੋਟੇ ਮੋਟੇ, ਅਤੇ ਇਹਦੇ ਥਣ ਉਵੇਂ ਨੇ। ਫਿਰ ਜੇ ਨਾ ਇਹਦੀ ਪਹਿਲਾਂ ਚੋ ਲਓ, ਫਿਰ ਉਹਦੀ ਚੋਣੀ ਮੈਨੂੰ ਔਖੀ ਲੱਗਦੀ ਹੈ, ਕਿਉਂਕਿ ਉਹਦੇ ਥਣ ਪਤਲੇ, ਇਹਦੇ ਥਣ ਮੋਟੇ। ਮੈਂ ਤਾਂ ਕਰਕੇ ਨਾ ਪਹਿਲਾਂ ਉਹਦੀ ਓ ਚੋਂਦੀ ਹੁੰਦੀ ਹਾਂ। ਉਹਦੀ ਪਹਿਲਾਂ ਮੈਂ ਨਹੀਂ ਚੋਂਦੀ ਸੀ ਜਿਹਦੀ ਪਹਿਲਾਂ ਚੋਈ ਆ। ਜਦੋਂ ਮੈਂ ਪਹਿਲਾਂ ਪਹਿਲਾਂ ਚੋਣ ਲੱਗੀ ਮੈਨੂੰ ਬਹੁਤ ਔਖਾ ਲੱਗਿਆ। ਇਹਦੀ ਵੀ ਨਵੀ ਦੇ ਪਾਪਾ ਚੋਂਦੇ ਹੁੰਦੇ ਸੀ ਧਾਰ, ਫਿਰ ਮੈਂ ਪਹਿਲਾਂ ਉਹਦੀ ਚੋ ਦਿੰਦੀ ਹੁੰਦੀ ਸੀਗੀ। ਫਿਰ ਇਹ ਜਦੋਂ ਵੈੜੀ ਸੂਈ ਹੈ, ਇਹਦੀ ਧਾਰ ਨਵੀ ਦੇ ਪਾਪਾ ਚੋਂਦੇ ਹੁੰਦੇ ਸੀਗੇ, ਕਿਉਂਕਿ ਜੀ ਇਹਦੀ ਧਾਰ ਆ ਥੋੜ੍ਹੀ ਜਿਹੀ ਕੈੜੀ। ਇਹਦੇ ਨਾਲ ਆਪਾਂ ਨੇ ਮਤਲਬ ਸੂਣ 'ਤੇ ਆਈ ਤੋਂ ਮਤਲਬ ਕਿ ਇਹਦੇ ਦੁੱਧ ਚੋਈ ਜਾਂਦਾ ਹੁੰਦਾ ਸੀ ਥਣਾਂ 'ਚੋਂ, ਉਹਦੇ ਕਰਕੇ ਨਾ ਆਪਾਂ ਨੇ ਇਹਦੇ ਟੀਕਾ ਲਵਾਤਾ ਸੀਗਾ। ਸੂਣ ਤੋਂ ਪਹਿਲਾਂ ਹੀ ਮਤਲਬ ਕਿ ਦੁੱਧ ਨਿਕਲਣ ਲੱਗ ਗਿਆ ਸੀ ਇਹਦੇ ਥਣਾਂ 'ਚੋਂ, ਆਪਦੇ ਆਪ ਹੀ ਨਿਕਲੀ ਜਾਂਦਾ ਹੁੰਦਾ ਸੀ। ਸਾਨੂੰ ਨਾ ਚੋਣਾ ਪੈਂਦਾ ਹੁੰਦਾ ਸੀ ਸੂਣ ਤੋਂ ਪਹਿਲਾਂ ਹੀ ਇਹਦਾ ਦੁੱਧ, ਅਤੇ ਜੇ ਨਹੀਂ ਕੱਢਦੇ ਸੀਗੇ ਥਣਾਂ 'ਚੋਂ ਦੁੱਧ, ਫਿਰ ਚੋਈ ਜਾਂਦਾ ਸੀ ਥੱਲੇ। ਅਤੇ ਤਾਂ ਕਰਕੇ ਨਾ ਅਸੀਂ ਫਿਰ ਇਹਦੇ ਟੀਕਾ ਲਵਾਤਾ। ਉਦੋਂ ਬਾਅਦ ਪਤਾ ਦਾ ਵੀ ਟੀਕੇ ਨਾਲ ਹੋ ਗਿਆ ਜਾਂ ਕਿਵੇਂ ਹੈ ਨਾ, ਥੋੜ੍ਹੀ ਜਿਹੀ ਇਹਦੇ ਧਾਰ ਆ ਜਿਹੜੀ ਕੈੜੀ ਹੈ। ਹੁਣ ਤਾਂ ਚਲੋ ਆਪਾਂ ਚੋਂਦੇ ਰਹਿੰਦੇ ਹੈ ਨਾ, ਹੁਣ ਇੰਨਾ ਯਾਨੀ ਕਿ ਮਹਿਸੂਸ ਨਹੀਂ ਹੁੰਦਾ ਹੈਗਾ। ਜਿਹਨੇ ਮਤਲਬ ਕਿ ਕਦੇ ਕਦੇ ਚੋਣੀ ਆ ਨਾ, ਉਹਨੂੰ ਮਹਿਸੂਸ ਹੁੰਦਾ ਵੀ ਹਾਂ ਇਹਦੀ ਧਾਰ ਕੈੜੀ ਆ। ਹੁਣ ਮੈਂ ਤਾਂ ਚਲੋ ਆਦਤ ਜਿਹੀ ਬਣ ਗਈ ਹੈ ਨਾ, ਚੋ ਲੈਂਦੀ ਹੁੰਦੀ ਹਾਂ। ਕਈ ਵਾਰ ਤਾਂ ਦੋਨੇ ਹੱਥਾਂ ਨਾਲ ਚੋ ਲੈਂਦੀ ਹਾਂ, ਕਈ ਵਾਰੀ ਜੇ ਹਾਂ ਵੀ ਥੱਕ ਜੇ ਜਾਂਦੀ ਹਾਂ, ਫਿਰ ਇੱਕ ਇੱਕ ਹੱਥ ਨਾਲ ਚੋਣ ਲੱਗ ਜਾਂਦੀ ਹਾਂ। ਅਤੇ ਜੀ ਆਪਣੀ ਵੀਡੀਓ ਹੈ ਜਿਹੜੀ ਹੈ ਨਾ, ਕਾਫੀ ਦਿਨਾਂ ਬਾਅਦ ਆਪਾਂ ਨੇ ਅੱਜ ਪਾਉਣੀ ਆ, ਪਾਈ ਹੈ, ਅਤੇ ਉਹਦੇ ਕਰਕੇ ਤਾਂ ਕਰਕੇ ਆਪਾਂ ਨੇ ਲੇਟ ਪਾਈ ਹੈ ਜੀ। ਵੀਡੀਓ ਪਾਉਣ ਦਾ ਮਤਲਬ ਕਿ ਮੌਕਾ ਹੀ ਨਹੀਂ ਮਿਲਿਆ ਹੈਗਾ ਆਪਾਂ ਨੂੰ। ਆਪਾਂ ਚੜ੍ਹਦਾ ਸੀ ਪਹਿਲਾਂ ਨਵੀਂ ਨੂੰ ਚੜ੍ਹ ਕੇ ਹਟਿਆ ਬੁਖਾਰ, ਫਿਰ ਹੁਣ ਮੈਨੂੰ ਚੜ੍ਹਨ ਲੱਗ ਗਿਆ ਖੰਘ, ਮਤਲਬ ਕਿ ਰੇਸ਼ਾ ਜਿਹਾ ਬੁਖਾਰ ਕਾਫੀ ਜ਼ਿਆਦਾ ਚੜ੍ਹਦਾ ਸੀਗਾ, 3-4 ਦਿਨ ਹੋ ਗਏ। ਤਾਂ ਕਰਕੇ ਜਿਹੜੀ ਵੀਡੀਓ ਆਪਣੀ ਲੇਟ ਹੋ ਗਈ ਜੀ। ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ, ਅਤੇ ਜਿਹੜੇ ਦੇਖਦੇ ਨੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਤੇ ਹੈ ਨਾ, ਦੇਖ ਕੇ ਅਤੇ ਦੱਸਿਆ ਕਰੋ ਸਾਨੂੰ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਨਾ। ਇੱਕ ਹੌਸਲਾ ਜਿਹਾ ਹੋ ਜਾਂਦਾ ਬੰਦੇ ਨੂੰ ਜਦੋਂ ਹੈ ਨਾ ਕਮੈਂਟ ਆਉਂਦੇ ਨੇ ਵੀ ਹਾਂ ਵੀਡੀਓ ਦੇਖ ਰਹੇ ਨੇ, ਵੀ ਵਧੀਆ ਲੱਗ ਰਹੀ ਹੈ ਨਾ।
ਤੇ ਆਪਣੀ ਵੀਡੀਓ ਵਿੱਚ ਆਪਾਂ ਕਿਹੜਾ ਕੁਛ ਐਸਾ ਵੈਸਾ ਪਾਉਂਦੇ ਹਾਂ, ਹੈ ਨਾ, ਕੁਛ ਵੀ ਉਹ ਨਹੀਂ ਹੈਗਾ। ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ ਨੇ, ਵਧੀਆ ਹੁੰਦੀਆਂ ਨੇ। ਕੋਸ਼ਿਸ਼ ਕਰਦੇ ਹੁੰਦੇ ਆ ਵੀ ਹਾਂ ਵਧੀਆ ਬਣਾਈਏ, ਹੈ ਨਾ, ਬੱਚੇ ਵੀ ਦੇਖ ਸਕਣ, ਫੈਮਿਲੀ ਦੇ ਵਿੱਚ ਬੈਠ ਕੇ ਬੰਦਾ ਦੇਖ ਸਕੇ, ਹੈ ਨਾ। ਤੇ ਇੱਥੇ ਜੀ ਆਪਾਂ ਨੇ ਧਾਰਾਂ ਦਾ ਕੰਮ ਸੀ ਜਿਹੜਾ ਨਿਬੇੜ ਲਿਆ। ਤੇ ਇਹਦੀ ਨਾ ਧਾਰ ਚੋਂਦੀ ਸੀ ਜਦੋਂ ਮੈਂ ਚਿੱਟੀ ਦੀ, ਦੋ ਥਣਾਂ ਦੀ ਧਾਰ ਨਿਕਲ ਗਈ ਸੀ, ਦੋ ਰਹਿ ਗਏ ਸੀ, ਜਦ ਨੂੰ ਲਾਈਟ ਆ ਗਈ। ਮੈਂ ਕਿਹਾ ਸ਼ੁਕਰ ਆ। ਇਹ ਹਿੱਲੀ ਜਾਂਦੀ ਸੀਗੀ, ਲੱਤਾਂ ਜਿਹੀਆਂ ਮਾਰੀ ਜਾਂਦੀ ਸੀ। ਮੈਂ ਕਿਹਾ ਹੁਣ ਤਾਂ ਖੜ੍ਹ ਜਾ, ਜਦੋਂ ਲਾਈਟ ਆ ਗਈ, ਮੈਂ ਕਿਹਾ ਹੁਣ ਤਾਂ ਖੜ੍ਹ ਜਾ ਟਿਕ ਕੇ ਵੀ ਲਾਈਟ ਆ ਗਈ ਹੁਣ, ਹੈ ਨਾ, ਵੀ ਹੁਣ ਕਾਹਨੂੰ ਤੂੰ ਲੱਤਾਂ ਮਾਰੀ ਜਾਂਦੀ ਆ ਭੈਣੇ। ਹਾਂ, ਤੇ ਇਹਨਾਂ ਦਾ ਐ ਹੁੰਦਾ ਨਾ ਕਈ ਵਾਰੀ, ਊਂ ਤਾਂ ਚਲੋ ਖੜ੍ਹੀਆਂ ਰਹਿੰਦੀਆਂ ਨੇ, ਕਈ ਵਾਰ ਨਾ ਲੱਤ ਬਾਹਲੀ ਚੱਕ ਲੈਂਦੀਆਂ ਨੇ। ਊਂ ਤਾਂ ਚਲੋ ਮਤਲਬ ਕਿ ਆਪਾਂ ਨੂੰ ਐ ਘਰ ਦਾ ਡੰਗਰ ਪਾਲੇ ਦਾ ਨਾ ਭੇਤ ਹੁੰਦਾ ਬੰਦੇ ਨੂੰ, ਵੀ ਘਰ ਦਾ ਡੰਗਰ ਪਾਲਿਆ ਹੁੰਦਾ ਜਿਹੜਾ। ਜਿਹੜਾ ਆਪਾਂ ਮੁੱਲ ਦਾ ਲੈ ਕੇ ਆਉਂਦੇ ਨਾ, ਉਹਦਾ ਭੇਤ ਥੋੜ੍ਹਾ ਜਿਹਾ ਹੌਲੀ ਹੌਲੀ ਪੈਂਦਾ ਵਾ। ਘਰ ਦੇ ਪਾਲੇ ਦਾ ਆਪਣੇ ਹੱਥਾਂ 'ਚ ਪਲਿਆ ਹੁੰਦਾ, ਜਿਵੇਂ ਆਪਾਂ ਬੱਚੇ ਨੂੰ ਪਾਲਦੇ ਹਾਂ ਨਾ, ਉਵੇਂ ਆਪਾਂ ਪਸ਼ੂਆਂ ਨੂੰ ਪਾਲਦੇ ਹਾਂ। ਜਿਨ੍ਹਾਂ ਨੇ ਰੱਖੇ ਹੋਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਕਿੰਨੇ ਮਤਲਬ ਕਿ ਚਾਅ ਲਾਡ ਨਾਲ ਬੰਦਾ, ਹੈ ਨਾ, ਪਾਲਦਾ। ਤੇ ਬਾਕੀ ਜੀ ਆਪਾਂ ਨਾ ਬੈੜੀਆਂ ਦੇ ਕਟਰੂ ਆ ਜਿਹੜਾ, ਮਤਲਬ ਕਿ ਕੋਈ ਵੀ ਹੋਵੇ ਵੱਛਾ ਜਾਂ ਵੱਛੀ, ਹੈ ਨਾ, ਆਪਾਂ ਬੈੜੀ ਨੂੰ ਨਹੀਂ ਲਾਉਂਦੇ ਹੈਗੇ। ਉਹ ਜਿਹੜੀ ਕੱਟੀ ਦੇ ਨਾਲ ਉਰਲੇ ਪਾਸੇ ਖੜ੍ਹੀ ਹੈ ਲਾਲ ਜਿਹੀ ਬੈੜੀ, ਇਹਦਾ ਕਟਰੂ ਇਹਨੂੰ ਚੁੰਗਦਾ ਸੀਗਾ। ਮਤਲਬ ਕਿ ਇਹ ਅਸੀਂ ਲਿਆਂਦੀ ਸੀਗੀ ਮੁੱਲ, ਇਹਦਾ ਸੀਗਾ ਵੱਛਾ। ਇਹ ਉਹਨਾਂ ਨੇ ਨਾ ਚੁੰਗਣ ਲਾਇਆ ਹੋਇਆ ਸੀਗਾ। ਅਸੀਂ ਮਤਲਬ ਕਿ ਜਿਹੜੇ ਮਤਲਬ ਕਿ ਆਪਣੀਆਂ ਘਰ ਦੀਆਂ ਬੈੜੀਆਂ ਪਾਲੀਆਂ ਹੋਈਆਂ ਨੇ, ਆਪਾਂ ਇਹਨਾਂ ਦਾ ਮਤਲਬ ਕਟਰੂ ਚੁੰਗਣ ਨਹੀਂ ਲਾਉਂਦੇ ਹੈਗੇ। ਉਹ ਨਾ ਕਟਰੂ ਸੀਗਾ ਮੁੱਕ ਗਿਆ ਸੀਗਾ, ਮਤਲਬ ਕਿ ਠੰਡ ਲੱਗ ਗਈ ਸੀ ਉਹਨੂੰ, ਸਿਆਲਾਂ 'ਚ ਸੀਗੀ ਇਹ ਸੂਈ ਹੋਈ, ਤੇ ਇਹ ਹੈਰਾਨ ਬਹੁਤ ਕਰਨ ਲੱਗ ਗਈ ਸੀ ਸਾਨੂੰ। ਮਤਲਬ ਕਿ ਮੇਰੇ ਕੋਲ ਤਾਂ ਊਈਂ ਨਹੀਂ ਸੀ ਖੜ੍ਹਦੀ ਹੈਗੀ, ਨਵ ਦੇ ਪਾਪਾ ਕੋਲੇ ਖੜ੍ਹਦੀ ਸੀ, ਫਿਰ ਇਹੀ ਚੋਂਦੇ ਰਹੇ ਨੇ। ਤੇ ਫਿਰ ਹੁਣ ਸੂਣ ਵਾਲੀ ਕਰਕੇ ਆਪਾਂ ਨੇ ਛੱਡਤੀ ਇਹ। ਤੇ ਅਸੀਂ ਤਾਂ ਜੀ ਤਾਂ ਹੀ ਨਹੀਂ ਬੈੜੀਆਂ ਦਾ ਕਟਰੂ ਲਾਉਂਦੇ ਹੈਗੇ। ਤੇ ਜੇ ਇੱਥੇ ਲਿਆਂਦੇ ਸੀ ਇਹਨਾਂ ਨੇ ਪੱਠੇ, ਕਿਉਂਕਿ ਪੱਠੇ ਕਹਿੰਦੇ ਵੀ ਥੋੜ੍ਹੇ ਹੀ ਰਹਿ ਗਏ, ਵੀ ਸ਼ਾਮ ਨੂੰ ਲਿਆਇਆ ਕਰਾਂਗੇ, ਚਲੋ ਸਵੇਰੇ ਪੈ ਜਾਇਆ ਕਰਨਗੇ, ਹੈ ਨਾ। ਤੇ ਜੀ ਅੱਜ ਦੀ ਵੀਡੀਓ ਇੰਨੀ ਹੀ, ਜੇਕਰ